ਪਲੀਜ਼। ਪੰਦਰਾਂ ਅਕਤੂਬਰ ਨੂੰ ਵਿੱਕੀ ਸਮਰਾ, ਗੁਰਸਾਹਿਬ ਸੰਧੂ ਮੈਲਬਨ, ਤਰਨਾ ਹਾਂਸ, ਕੁਲਦੀਪ ਸਮਰਾ ਮਿੱਠੂ ਯੂ ਐਸ ਏ, ਗੁਰਪ੍ਰੀਤ ਮੋਹਾਲੀ, ਸਾਹਿਬ ਸਮਰਾ ਤੇ ਰਿੱਕੀ ਅਜਨੌਦ ਸੱਦਾ ਦੇ ਰਹੇ ਨੇ ਵੀ ਅਜਨੌਦ ਦਾ ਕੱਪ ਹੋਣਾ ਤੇ ਜਿੰਦਾਬਾਦ ਯਾਰੀਆਂ ਕਬੱਡੀ ਕਲੱਬ ਵਿਨੀਪੈਗ ਵੱਲੋਂ ਮੋਨੂ ਲੜਤੋਂ ਦਾ ਕਹਿੰਦੇ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਜਿਹੜਾ ਬੁਲਟ ਮੋਟਰਸਾਈਕਲ ਦੇ ਨਾਲ ਕੀਤਾ ਜਾਊਗਾ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਲਓ ਸਾਹਮਣੇ ਇੱਕ ਪਾਸੇ ਕਹਿੰਦੇ ਪੀਟਰ ਹੈ, ਇਹਦਾ ਮਾਨਕਪੁਰ ਪਿੰਡ ਹੈ, ਇਹ ਕਹਿੰਦੇ ਮੇਰੇ ਵੀਰੋ ਸ਼ਾਹਕੋਟ ਦੇ ਇਲਾਕੇ ਦਾ ਖਿਡਾਰੀ ਹੈ, ਪਰ ਦੂਜੇ ਪਾਸੇ ਫਕਰ ਝੰਡਾ ਪਿੰਡ ਹੈ। ਸੋਨੀ ਲਾਊ ਤਕੜਾ ਜੱਫਾ ਕਿ ਨਹੀਂ, ਗੱਲ ਸਮੇਂ ਦੀ ਮੇਰੇ ਮਿੱਤਰੋ। ਆਹ ਰੇਡਰ ਦੇ ਵਿੱਚ ਬੜੀ ਜਾਨ ਤੇ ਪੁਆਇੰਟ ਸੋਨੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਸੇਖਾ ਕਲਾਂ ਦੀ ਟੀਮ ਗਰਾਊਂਡ ਦੇ ਵਿੱਚ ਪੁੱਜ ਜਾਵੇ ਔਰ ਜਿਹੜੀ ਟੀਮ ਫਤਿਹਗੜ੍ਹ ਛੰਨਾ ਦੀ ਉਹ ਖੇਡ ਮੈਦਾਨ ਦੇ ਵਿੱਚ ਹੈ। ਇਹਨੂੰ ਦੁਨੀਆ ਐਕਸ਼ਨਾਂ ਵਾਲੀ ਮਸ਼ੀਨ ਕਹਿੰਦੀ ਹੈ। ਇਹ ਕਹਿੰਦੇ ਗੁਰੂ ਰਾਮਦਾਸ ਪਾਤਸ਼ਾਹ ਦੀ ਧਰਤੀ ਤੋਂ ਪੁੱਜਿਆ ਹੈ। ਦਬੁਰਜੀ ਕਹਿੰਦੇ ਅੰਮ੍ਰਿਤਸਰ ਸਾਹਿਬ ਦੀ ਬਿਲਕੁਲ ਬੁੱਕਲ ਦੇ ਵਿੱਚ ਵਸਿਆ ਹੋਇਆ ਪਿੰਡ ਹੈ। ਆਓ ਸਾਹਮਣੇ ਕਿ ਡਿੱਠੇ ਸਭੇ ਥਾਂ ਨਹੀਂ ਤੁਧ ਜਿਹਿਆ, ਡਿੱਠੇ ਸਭੇ ਥਾਂ ਨਹੀਂ ਤੁਧ ਜਿਹਿਆ, ਪਰ ਖੰਡੂਰ ਸਾਹਿਬ ਦੀ ਧਰਤੀ ਨੂੰ ਮੇਰੇ ਵੀਰੋ ਕਹਿੰਦੇ ਮਾਣ ਬਖਸ਼ਿਆ। ਅੱਠ ਪਾਤਸ਼ਾਹੀਆਂ ਨੇ ਕਹਿੰਦੇ ਗੁਰੂ ਸਾਹਿਬ ਇੱਕ ਇੱਕ ਨਗਰ ਦੇ ਵਿੱਚ ਆ ਜਾਣਾ ਤੇ ਬਹੁਤ ਵੱਡੀ ਗੱਲ ਹੁੰਦੀ ਹੈ। ਅੱਠ ਪਾਤਸ਼ਾਹੀਆਂ ਨੇ ਮੇਰੇ ਵੀਰੋ ਜਿਹੜੇ ਆਪਣੇ ਮੁਬਾਰਕ ਚਰਨ ਆ ਉਹ ਖੰਡੂਰ ਸਾਹਿਬ ਦੀ ਧਰਤੀ ਤੇ ਪਾਏ ਹੈ। ਸਾਹਿਬ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਨੇ ਕਹਿੰਦੇ ਮੇਰੇ ਵੀਰੋ ਮੱਲ ਅਖਾੜੇ ਦੀ ਸ਼ੁਰੂਆਤ ਕੀਤੀ। ਲਓ ਸਾਹਮਣੇ ਗੁਰਲਾਲ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪਾਉਂਦਾ ਰੇਡ, ਫੂਲਾ ਸ਼ੂਸ਼ਕ ਵਾਲਾ ਆਸਟ੍ਰੇਲੀਆ ਤੋਂ ਪੁੱਜਦਾ ਹੈ। ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ। ਆਹ ਨੌਜਵਾਨ ਦੇ ਰਿਕਾਰਡ ਬੋਲਦੇ ਆ। ਇਹ ਕਰਮਜੀਤ ਸਿੰਘ ਘਣਗਸ ਹੈ। ਚੱਕ ਮਾਈਕ ਤੇ ਕਰਦੇ ਸਿਫਤ ਇਸ ਨੌਜਵਾਨ ਦੀ।
ਆਓ ਸਾਹਮਣੇ ਕਹਿੰਦੇ ਬੂੜੀਏ ਦੀ ਕਬੱਡੀ ਪੈਰੀ ਸਿੰਸਰ ਪਿੰਡ ਹੈ ਨੌਜਵਾਨ ਦਾ। ਇਹਨੇ ਗੱਡੀਆਂ ਵੀ ਜਿੱਤੀਆਂ, ਕੰਬਾਈਨਾਂ ਵੀ ਜਿੱਤੀਆਂ ਨੇ, ਇਹਨੇ ਕਈ ਹਾਰਲੇ ਜਿੱਤੇ ਨੇ। ਹਰਪਾਲ ਕਹਿੰਦੇ ਕਾਲਮਾ ਦੀ ਧਰਤੀ ਦਾ ਨੌਜਵਾਨ ਆਓ ਸਾਹਮਣੇ ਕਰਦਾ ਟਰਾਈ, ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ। ਆ ਨੌਜਵਾਨ ਦਾ ਕਹਿੰਦੇ ਮਾਣਕਪੁਰ ਪਿੰਡ ਹੈ, ਇਹ ਸ਼ਾਹਕੋਟ ਦੇ ਇਲਾਕੇ ਦਾ ਗੱਭਰੂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਰੇਡਾਂ ਪੈਂਦੀਆਂ, ਜੱਫੇ ਲੱਗਦੇ, ਆਓ ਦੁਨੀਆ ਵੇਂਹਦੀ ਹੈ ਮੇਰੇ ਮਿੱਤਰੋ। ਚਾਰੇ ਪਿਆਰ ਨੇ, ਇੱਕ ਕੰਨੀ ਦੇ ਕਹਿੰਦੇ ਫੂਲਾ ਸ਼ੂਸ਼ਕ ਦੀ ਧਰਤੀ ਦਾ, ਆਓ ਦੂਜੀ ਕੰਨੀ ਤੇ ਉਹ ਹੈ ਜਿਹਨੇ ਕਹਿੰਦੇ ਟੈਲਫੋਰਡ ਵੱਲੋਂ ਇੰਗਲੈਂਡ ਖੇਡਦਾ, ਆਓ ਜਿਹਨੇ ਕਹਿੰਦੇ ਐਪਸਫੋਰਡ ਵੱਲੋਂ ਬੀਸੀ ਦੇ ਵਿੱਚ ਖੇਡਦਾ ਨੌਜਵਾਨ ਨੂੰ, ਜਿਹਨੇ ਕਹਿੰਦੇ ਕੱਲ ਗੱਡੀ ਵੀ ਐਲਾਨ ਹੋਈ ਹੈ। ਆਓ ਸਿਕੰਦਰਪੁਰੇ ਵਾਲਾ ਸੋਨੂ ਬਾਠ ਆਪਣੇ ਮਿੱਤਰਾਂ ਨਾਲ ਮਿਲ ਕੇ ਕਹਿੰਦਾ ਅਗਲੇ ਸਾਲ ਸਰਸੇ ਦੇ ਮੇਲੇ ਤੇ ਇਹਨੂੰ ਵੱਡੀ ਗੱਡੀ ਦਿੱਤੀ ਜਾਵੇਗੀ। ਇਹ ਕਹਿੰਦੇ ਗਰੀਬੀ ਦੀ ਹਿੱਕ ਪਾੜ ਕੇ ਅੱਗੇ ਆਇਆ। ਇਹਦਾ ਕਹਿੰਦੇ ਵੀ ਫੱਗਰ ਝੰਡਾ ਪਿੰਡ ਹੈ, ਇਹਦਾ ਸੋਨੀ ਨਾਮ ਆ ਮੇਰੇ ਮਿੱਤਰੋ। ਅਗਲੀ ਕਬੱਡੀ ਰੁਪਿੰਦਰਾ,
ਆ ਦਬੁਰਜੀ ਵਾਲਾ ਹੈ, ਆ ਦਬੁਰਜੀ ਵਾਲਾ ਹੈ। ਆਓ ਸਾਹਮਣੇ ਖੇਡ ਮੈਦਾਨ ਅੰਦਰ ਕਬੱਡੀ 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 ਕਬੱਡੀ। ਅਮਰੀਕ ਸ਼ਰਨਾ ਪੋਲੇ ਜੇ ਮੂੰਹ ਨਾਲ ਆ ਕੇ ਕਹਿੰਦਾ, ਲੰਡੇ ਕੇ ਟੀਮਾਂ ਕਿਹੜੀਆਂ ਕਿਹੜੀਆਂ? ਮੈਂ ਕਿਹਾ ਸਾਰੀਆਂ ਵਧੀਆ ਹੀ ਐ। ਕਹਿੰਦਾ ਮੈਂ ਵਧੀਆ ਬਣਾ ਲਈ ਆ, ਸਾਰੇ ਜਿਹੜੇ ਟੌਪ ਕਲਾਸ ਆ ਨਾ, ਉਹ ਸਾਰੇ ਹੀ ਗਿਣਾ ਗਿਆ। ਲੈ ਵੀ ਸ਼ਰਨਿਆ, ਤੇਰਾ ਵੀ ਨੌਜਵਾਨਾਂ ਬਣਦਾ ਵੀ ਹੈ, ਕਹਿੰਦੇ ਮਾਨ ਸਨਮਾਨ ਵੱਡੇ ਕਰਨੇ ਆ ਲੰਡੇ ਕੇ ਵਾਲਿਆਂ ਨੇ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਗੁਰਲਾਲ ਸੋਨੀ ਦੇ ਲਈ ਇੱਕ ਹਜ਼ਾਰ ਸੋਹੀ ਭਰਾਵਾਂ ਵੱਲੋਂ, ਸੋਹੀ ਬ੍ਰਦਰਜ਼ ਵੱਲੋਂ ਇਹ ਮਾਨ ਸਨਮਾਨ ਹੈ। ਸੋਨੀ ਦੀ ਗੱਡੀ ਅਨਾਉਂਸ ਹੋ ਗਈ ਕੱਲ ਸੋਨੂ ਬਾਠ ਵੱਲੋਂ, ਮੁਬਾਰਕਬਾਦ ਹੈ। ਆਓ ਸਾਹਮਣੇ ਮੇਰੇ ਮਿੱਤਰੋ, ਆ ਕਰਮਜੀਤ ਸਿੰਘ ਘਣਗਸ ਹੈ। ਮੈਂ ਇਹਨੂੰ ਪੁੱਛਿਆ ਵੀ ਤੇਰੇ ਹਾਰਲੇ ਕਿੰਨੇ ਹੋ ਗਏ? ਇਹਨੇ ਆਪਣੀ ਹਿੰਦੀ ਦੇ ਵਿੱਚ ਭਾਸ਼ਾ ਦੇ ਵਿੱਚ ਦੱਸਿਆ, ਅਰੇ ਕਹਿੰਦਾ ਪਤਾ ਨਹੀਂ ਪੰਜ ਹੈ ਕਿ ਛੇ ਹੈ। ਆ ਨੌਜਵਾਨ ਇਸ ਸਮੇਂ ਦਾ ਟੌਪਰ ਹੈ। ਭੂਰੀਏ ਸ਼ੀਸ਼ਰ ਦੇ ਨਾਂ ਤੇ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ। ਇਹਨੇ ਸਕਾਰਪੀਓ ਵੀ ਜਿੱਤ ਲਈ, ਇਹਨੇ ਕਹਿੰਦੇ ਵੱਡੇ ਵੱਡੇ ਇਨਾਮ ਜਿਹੜੇ ਜਿੱਤ ਲਏ ਐ ਖੇਡ ਕਬੱਡੀ ਦੇ ਵਿੱਚ ਭੂਰੀਆ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਤੇਰੇ ਤੇ ਕਬੱਡੀ ਦਿਆਲ ਹੈ ਭੂਰੀਆ, ਤੇਰੇ ਤੇ ਕਬੱਡੀ ਮਿਹਰਬਾਨ ਹੈ। ਆਓ ਸਾਹਮਣੇ ਗੁਰਲਾਲ ਖੰਡੂਰ ਸਾਹਿਬ ਦੀ ਧਰਤੀ ਦਾ ਆਪਣੀ ਟੀਮ ਦੇ ਲਈ ਇੱਕ ਲੱਖਾਂ ਦੇ ਨੰਬਰ ਦਾ ਵਾਧਾ। ਬਾਈ ਬਲਜਿੰਦਰ ਸਿੰਘ ਜੀ ਖਾਲਸਾ ਜਥੇਦਾਰ ਜੀ ਅਚੇਚੇ ਤੌਰ ਤੇ ਸਾਡੇ ਵੱਡੇ ਭਰਾ ਨੇ ਔਰ ਅਚੇਚੇ ਤੌਰ ਤੇ ਪੁੱਜੇ ਹੈ। ਕਹਿੰਦੇ ਛੱਬੀ ਜਨਵਰੀ ਹੋਈ ਤੇ ਬਲਜਿੰਦਰ ਦਾ ਲਾਲ ਕਿਲੇ ਤੇ ਘੋੜਾ ਚੜਿਆ। ਆਓ ਸਾਹਮਣੇ ਖੇਡ ਮੈਦਾਨ ਅੰਦਰ ਮੇਰੇ ਮਿੱਤਰੋ ਦੁਬੁਰਜੀ ਵਾਲਾ ਦੀਪ ਇਸ ਵੇਲੇ ਲਾਊ ਤਕੜਾ ਜੱਫਾ ਜਾਫੀ ਕਿ ਨਹੀਂ, ਗੱਲ ਸਮੇਂ ਦੀ ਤੇ ਪੁਆਇੰਟ ਰੇਡਰ ਦਾ।
ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜੁੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਸ਼ਾਹ ਕੋਟੀਆ ਫੇਰ। ਆਓ ਚਾਰ ਨੇ, ਸ਼ੂਸ਼ਕ ਦੀ ਧਰਤੀ ਹੈ, ਫਿਰੋਜ਼ਪੁਰ ਜ਼ਿਲ੍ਹਾ। ਕਹਿੰਦੇ ਬਹੁਤ ਵੱਡੀਆਂ ਗੱਲਾਂ ਹੋਈਆਂ ਨੇ, ਕਿਉਂਕਿ ਫਰੀਦਕੋਟ ਦੀ ਗੱਲ ਚੱਲੀ, ਮੋਗੇ ਦੀ ਗੱਲ ਚੱਲੀ, ਕਿਉਂਕਿ ਜ਼ਿਲ੍ਹਿਆਂ ਦਾ ਜ਼ਿਲ੍ਹਾ ਫਿਰੋਜ਼ਪੁਰ। ਤੇ ਅੱਜ ਫਿਰੋਜ਼ਪੁਰ ਦੇ ਕਹਿੰਦੇ ਸੈਦੇ ਕੇ ਰੋਹਿਲਾ ਪਿੰਡ, ਇਹ ਸ਼ਹੀਦ ਸਿੰਘਾਂ ਦੀ ਧਰਤੀ ਹੈ। ਹਰਭਜਨ ਸਿੰਘ ਜੀ ਦੀ ਕਹਿੰਦੇ ਗੱਲ ਦੁਨੀਆ ਦੇ ਵਿੱਚ ਹੋਈ ਹੈ। ਸ਼ਹੀਦ ਸਤਨਾਮ ਸਿੰਘ ਜੀ ਅਤੇ ਲਖਵਿੰਦਰ ਸਿੰਘ ਜੀ ਮੰਡ, ਕਿਉਂਕਿ ਇਤਿਹਾਸ ਬਹੁਤ ਵੱਡਾ ਹੈ ਵੀ ਸਕੂਲੋਂ ਚੱਕ ਚੱਕ ਕੇ ਸ਼ਹੀਦ ਕਰ ਦਿੱਤੇ ਗਏ ਹੈ। ਇਹ ਸ਼ਹੀਦਾਂ ਦੀ ਧਰਤੀ ਹੈ, ਸ਼ਹੀਦਾਂ ਦੇ ਖੂਨ ਦੇ ਨਾਲ ਇਹ ਧਰਤੀ ਸਿੰਜੀ ਹੋਈ ਹੈ। ਇਹ ਨਗਰ ਲਈ ਦੁਆਵਾਂ ਨੇ, ਕਿਉਂਕਿ ਤੁਹਾਡਾ ਪਿੰਡ ਕਹਿ ਸਕਦਾ ਵੀ ਅਸੀਂ ਦੇਸ਼ ਨੂੰ ਬਹੁਤ ਕੁਝ ਦਿੱਤਾ, ਅਸੀਂ ਦੇਸ਼ ਨੂੰ ਬਹੁਤ ਕੁਝ ਦਿੱਤਾ।
ਇਹਨਾਂ ਦੀ ਕੌਮ ਦੇ ਲਈ, ਕੌਮ ਦੇ ਲਈ ਬਹੁਤ ਵੱਡੀ ਦੇਣ ਹੈ, ਬਹੁਤ ਵੱਡੀ ਦੇਣ ਹੈ। ਇਹਨਾਂ ਨੇ ਮੇਰੇ ਵੀਰੋ ਬਹੁਤ ਕੁਝ ਝੱਲਿਆ, ਮੰਡ ਪਰਿਵਾਰ ਨੇ ਬਹੁਤ ਕੁਝ ਮੇਰੇ ਵੀਰੋ ਜਿਵੇਂ ਕਹਿੰਦੇ ਹੁੰਦੇ ਵੀ ਸੰਤਾਪ ਹੰਡਾਇਆ। ਅੱਜ ਸ਼ਹੀਦਾਂ ਦੀ ਯਾਦ ਹੈ ਮੇਰੇ ਮਿੱਤਰੋ, ਮੇਲਾ ਲੱਗਿਆ ਹੋਇਆ। ਆਓ ਸਾਹਮਣੇ ਕਿ ਤਾਤਾ ਤੇ ਭਗਤ ਸੂਰਮਾ ਜਿਉਂਦੇ ਜੱਗ ਰਹਿੰਦੇ ਨੇ, ਉਹ ਦੁਨੀਆ ਤੇ ਮੇਲੇ ਲੱਗਦੇ ਲੋਕੀ ਨੌ ਲੈਂਦੇ ਨੇ, ਲੋਕੀ ਨੌ ਲੈਂਦੇ ਨੇ, ਲੋਕੀ ਨੌ ਲੈਂਦੇ ਨੇ, ਲੋਕੀ ਨੌ ਲੈਂਦੇ ਨੇ। ਲਓ ਇੱਕ ਪਾਸੇ ਆ ਤਲਵਿੰਦਰ ਸਿੰਘ ਹੈ, ਇਹ ਫੂਲਾ ਆ ਸ਼ੂਸ਼ਕ ਦੀ ਧਰਤੀ ਦਾ। ਕੁਲਵਿੰਦਰ ਗਿਆਨੀ ਕਹਿੰਦੇ ਖੇਡਿਆ ਔਰ ਦੁਨੀਆ ਦਾ ਟੌਪ ਖੇਡਿਆ। ਔਰ ਕਦੇ ਗੱਲ ਹੋਈ ਮੇਰੇ ਵੀਰੋ ਸੁੱਖੇ ਸ਼ੂਸ਼ਕ ਦੀ, ਕਦੇ ਘੋਨੀ ਸ਼ੂਸ਼ਕ ਹੋਣੀ, ਬੜੇ ਵਧੀਆ ਖਿਡਾਰੀ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਦਬੁਰਜੀ ਵਾਲਾ ਦੀਪ ਪਾਉਂਦਾ ਕਬੱਡੀਆਂ ਚੜ ਚੜ ਕੇ। ਅੱਜ ਖੰਡੂਰ ਸਾਹਿਬ ਵਾਲੇ ਆਏ ਐ, ਪੂਰੀ ਟੀਮ ਵਧੀਆ ਬਣਾ ਕੇ ਸਿਰੇ ਦਾ ਮੈਚ। ਸੁੱਖ ਸਾਡਾ ਵੀਰ ਹੈ, ਰੇਸ਼ਮ ਹੋਣਾ ਦਾ ਧੰਨਵਾਦ ਹੈ। ਲਓ ਸਾਹਮਣੇ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਪੀਟਰ ਮਾਨਕਪੁਰੀਆ। ਸੇਖਾ ਕਲਾਂ ਪੁੱਜ ਗਈ ਤੇ ਹੱਥ ਖੜਾ ਕਰ ਦੇਵੇ। ਸੇਖਾ ਕਲਾਂ ਪੁੱਜ ਗਈ ਜੀ, ਸੇਖਾ ਕਲਾਂ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ। ਜੇ ਰੇਡਰ ਚੈੱਕ ਕਰਨੇ ਤੇ ਗਰਾਊਂਡ ਦੇ ਵਿੱਚ ਦੋ ਬੰਦੇ ਆ ਕੇ ਜ਼ਰੂਰ ਚੈੱਕ ਕਰ ਲਿਓ ਪਲੀਜ਼, ਬੜੀ ਮਿਹਰਬਾਨੀ ਹੋਊਗੀ। ਤੀਜਾ ਕੁਆਟਰ ਫਾਈਨਲ ਦਿੜਬਾ ਮੰਡੀ ਤੇ ਮਾਣੂ ਕੇ ਗਿੱਲ ਦਾ ਹੋਣਾ। ਲਓ ਸਾਹਮਣੇ ਇਸ ਵੇਲੇ ਨੌਜਵਾਨ ਗੱਭਰੂ Peter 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 ਤੇ ਜੱਫਾ ਖੇਡ ਮੈਦਾਨ ਦੇ ਵਿੱਚ ਨੌਜਵਾਨ ਹੈ। ਨਾਂ ਦੱਸ ਇਸ ਖਿਡਾਰੀ ਦਾ ਕੀ ਹੈ? ਇਹ ਲਵ ਹੈ, ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ।
ਲਵ ਨੇ ਕਹਿੰਦੇ ਇੱਕ ਤਕੜਾ ਨੰਬਰ ਜੋੜ ਦਿੱਤਾ ਆਪਣੀ ਟੀਮ ਦੇ ਲਈ। ਅਗਲੀ ਕਬੱਡੀ ਪਾਉਣ ਦੇ ਲਈ ਕਹਿੰਦੇ ਬੂਰੀਆ ਫੇਰ ਵਧਿਆ ਹੋਇਆ। ਉਧਰ ਕਹਿੰਦੇ ਹਰਮਨ ਹੋਣੀ ਸਾਡੇ ਵੀਰ ਨੇ, ਹਰਮਨ ਕੱਦੋ ਕਿਤੇ ਲੱਕੀ ਕੱਦੋ, ਦਿਲੋਂ ਦੁਆਵਾਂ ਨੇ ਸਾਡੇ ਵੀਰਾਂ ਦੇ ਲਈ। ਇਹ ਪਿੰਡ ਨੇ ਕਹਿੰਦੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਚੋਟੀ ਚੋਟੀ ਦੀਆਂ ਟੀਮਾਂ ਖੇਡਦੀਆਂ ਨੇ। ਆਹ ਕਹਿੰਦੇ ਕਾਲਮਾ ਵਾਲਾ ਹਰਪਾਲ ਹੈ। ਉਹ ਬੂਰੀਆ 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 ਬੂਰੀਆ, ਉਹ ਭੱਜ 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 ਭੱਜੋ ਨੌਜਵਾਨ, ਸੱਜੇ ਖੱਬੇ ਉੱਪਰ ਥੱਲੇ। ਔਰ ਨੰਬਰ
ਰੇਡਰ ਦਾ। ਮੈਚ ਸਮਾਪਤ ਹੈ। ਜੇਤੂ ਸ਼ੂਸ਼ਕ ਦੀ ਟੀਮ ਰਹੀ ਇਸ ਮੈਚ ਦੇ ਵਿੱਚੋਂ।